ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹ ਦਸਮੀ ਕਵਿਓ ਬਾਜ ਬੇਨਤੀ ਚੋਪਈ ਹਮਰੇ ਕਰੋ ਹਾ ਦੇ ਰਚਾ ਪੂਰਨ ਹੋ ਜਿਤ ਤੇ ਚਾ ਤਬ ਚ ਨਮ ਲੈ ਹਮਾਰਾ ਆਪਣਾ ਨਾਮ ਕੋ ਪ੍ਰਤੀਪਾਰ ਹਮਰੇ ਦੁਸ ਬਾਤ ਮਕਾਓ ਆਪ ਹਰ ਦਾ ਮਹਿ ਬਚਾਓ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿਖ ਸਦਾ ਕਰਤਾਰਾ ਮੋਰੋ ਚਾਣ ਜਿਦਰ ਬਹਿ ਕਰਿਆ ਸਭੈਣ ਕੁਆਰ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੁਰ ਪਜਨ ਕੀ ਰਹੇ ਬਿਆਸਾ ਤੁਮੈ ਛਾੜ ਕੇ ਵਰਨਾ ਤਿਆਉ ਜੋ ਪ੍ਰਚਾਰ ਸੁਖਮ ਤੋ ਪਾਉ ਸੇਵਕ ਸਿੱਖ ਹਮਾਰੇ ਤਾਰਿ ਗਏ ਚੁਣ ਚੁਣ ਸਤਰ ਹਮਾਰੇ ਮਾਰਿ ਗਏ ਆਪ ਹਾਰ ਦਾ ਮਜੇ ਬਰੀਏ ਮਨ ਕਾ ਕਾਤਰਾ ਸੁਨਿ ਵਰੀਏ ਹੋਜੋ ਸਦਾ ਹਮਾਰੇ ਪਛਾ ਸ੍ਰੇਸ਼ਟ ਜੋ ਕਰਿ ਵਰ ਅਛਾ ਰਾਖ ਲਹਿ ਮ ਰਖ ਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬਨ ਦਸਨ ਕੇ ਹੰਤਾ ਤੁਮਹੁ ਪਰਿਚਿਤਰ ਦਸਕੰਤਾ ਕਾਲ ਪੈ ਬ੍ਰਹਮਾ ਉਤਰਾ ਕਾਲ ਪੈ ਸਭ ਜੀਉ ਉਤਰਾ ਕਾਲ ਪੈ ਪਰਮ ਸੰਪਰਪਤ ਆਸਾ ਸਭ ਪ੍ਰਾਪਤ ਪ੍ਰਕਿਰਿਆ ਤੁਮ ਆਸਾ ਜਵਣ ਕਾਲ ਜੋ ਜੀ ਸਭ ਕੀਓ ਬ੍ਰਿਹਦਰਾ ਬ੍ਰਹਮਾ ਜੋਤੀਓ ਜਵਣ ਕਾਲ ਸਭ ਲੋਕ ਸਵਾਹਾ ਨਮਸਕਾਰ ਹੈ ਤਾਏ ਹਮਾਰਾ ਜਵਣ ਕਾਲ ਸਜੁਕਤ ਬਣਾਇ ਦੇਵ ਦਾ ਦਛਨਿ ਬਿਜਾਇਓ ਆਰਨ ਦੇ ਕੇ ਉਤਾਰਾ ਸ੍ਰੀ ਗੁਰੂ ਸੰਜੀਉ ਹਮਾਰਾ ਨਮਸਕਾਰ ਤਿਸੀ ਕੋ ਹਮਾਰੀ ਸਕੁਲ ਪ੍ਰਜਾ ਜਨਿਆ ਪਸਵਾਰੀ सेवकण को सेव गंसक दियो सतरंग को कलम वद कियो कट कट के अंतर की पले की के जान भले बरे की पीर विशाण चुंटी तो पंच रसोला सा पर कृपा दिस कर फूला संतन दु पाए द दुखी सुख पाए साधन के है के की पीर पशाने कट कट के पट पट की जान ਜਗੁ ਦਰਖ ਘਰਾ ਵਰਤਾਰਾ ਪ੍ਰਜਾ ਤਰਤ ਤਬ ਦੇਹਿ ਉਪਾਰਾ ਜਗਾ ਕਰਤ ਕਰਤ ਹੋ ਕਭੂ ਤੁਮ ਨੰਦ ਲਤ ਦੇ ਤਰਸਮ ਹੋ ਜੀਤੇ ਬਰ ਸੁਰ ਸੁਭਤਾਰੇ ਆਪੇ ਆਪਣੀ ਭੋਗਿ ਉਚਾਰਿ ਤੁਮ ਸਭ ਹੀ ਤੇਰਾ ਤਨ ਨਰਾਣ ਜਹਨ ਤੇ ਰਿਪੇ ਦੇ ਰਿਆਲੁ ਨਰੰਕਾਰ ਨਿਰਭਕਾ ਨਿਰਲੰਭ ਆਦ ਨੀਲਨਾਦਿ ਸੰਬੋਧਾ ਕਾ ਮੂੜੋ ਚਾਰ ਕਬੇਤਾ ਜਾ ਕੋ ਤੇ ਨ ਪਾਵਤ ਬੇਤਾ ਠਾਕੁਰ ਕਿਰਪਾ ਹੈ ਨਮਾਰਤ ਮਹਾ ਮੂਰਖ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿ ਸਦਾ ਸੁ ਨਿਰੰਕਾਰ ਕਾ ਚਿੰਤ ਨਹੀਂ ਤੇ ਵੇ ਆਪ ਆਪਣੀ ਬੁੱਧ ਹੈ ਦੇ ਤੇ ਵਰਨਤ ਭੈਣ ਭੈਣ ਕੋ ਤੇ ਤੇ ਤੁਮਰਾ ਲਖਣ ਜਾਇ ਪਸਾਰ ਕਹਿ ਸਦਾ ਬ੍ਰਹਮ ਸੰਸਾਰ ਆਇ ਕੈ ਰੂਪ ਨੋ ਸਰੂਪ ਅੰਤ ਪੁਰਾਉ ਕਹਿ ਕੂਪਾ अंडा जे रसे तड़के ने फूल खान बहरे जीने कहो फोड़ा जा बेटा कौन से पर संकट के ठा सगरे शेष्ट गाय चंब वार जुगार स्वरूप से अंबव अवर चा मेरी तम करो से के वार से कसंगरो दूसरे थर वर दपाता सगर मलेश करो रण काता जे तुलसी सरने परे तनका दिस दत्त हो मरे ਪੁਰਖ ਜਨਮ ਭਗ ਪਰ ਇਤਿਹਾਰ ਤਿਨ ਕਾ ਤੁਮ ਸੰਕਰ ਸੋਟਾਰੇ ਜੋ ਕਲ ਕੋ ਇਕ ਬਾਰ ਪੈ ਹੈ ਧਾਗੇ ਕਾਲ ਨਟਨ ਹੈ ਰਛਾ ਹੋਇ ਤੈ ਸਭ ਕਾਲਾ ਦੁਸਰ ਸਰੇ ਤਟਪਾਲਾ ਤੇਰ ਪਾੜ ਸੰਝਾਣ ਰਹੋ ਤਾਂ ਕੇ ਤਾ ਤਨੁ ਗਮੋਹਰ ਹੋ ਰਿਦਿ ਸਿਧ ਕਰਮ ਸੁਭ ਹੋਇ ਸੁਸਾਸ ਸਕੇ ਨਾ ਕੋਈ ਇਕ ਬਾਰ ਦਿਨ ਤੁਮੈ ਸੰਭਾਰਾ ਕਾਲ ਫਾਸ ਤੇ ਤੈ ਉਬਾਰ ਜਿੰਨਰ ਨਾਮ ਤਿਹਾਰੋ ਕਹਾ ਦਰ ਦੁਸ ਲੋਗ ਤੇ ਰਹਾ ਖੜਗ ਕੇ ਤੁਮਾਰ ਸਰਨ ਤੇ ਹਾਰੀ ਆਪ ਹਰ ਦਲਹਿ ਬਾਰੇ ਸਰਬ ਤੋਰ ਮੋ ਸਹਾਈ ਜਿਸ ਦੋਵਤਲ ਹੋ ਬਚਾਈ ਖੜਗ ਕੇ ਤੁਮਾਰ ਸਰਨ ਤੇ ਹਾਰੀ ਆਪ ਹਰ ਦਲਹਿ ਬਾਰੇ ਸਰਬ ਤੋਰ ਮੋ ਸਹਾਈ ਜਿਸ ਦੋਵਤਲ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ